ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦਾ ਜਿਹੜਾ ਆਪਣੀ ਵੀਡੀਓ ਦਾ ਟੌਪਿਕ ਹੈ ਜੀ, ਉਹ ਹੈਗਾ ਆਇਲੀ ਸਕਿਨ ਵਾਸਤੇ, ਜਿਨ੍ਹਾਂ ਦੀ ਬਹੁਤ ਜ਼ਿਆਦਾ ਆਇਲੀ ਸਕਿਨ ਹੈ ਤੇ ਬਾਰ-ਬਾਰ ਜਿਹੜਾ ਫੇਸ ਜੇ ਆਪਾਂ ਵਾਸ਼ ਵੀ ਕਰਦੇ ਹਾਂ ਤਾਂ ਵੀ ਦਸ ਪੰਦਰਾਂ ਮਿੰਟਾਂ ਬਾਅਦ ਫਿਰ ਫਿਰ ਜਿਹੜਾ ਆਇਲੀ ਹੋ ਜਾਂਦਾ ਆਪਣਾ ਫੇਸ, ਠੀਕ ਹੈ ਜੀ। ਬਹੁਤ ਜ਼ਿਆਦਾ ਆਇਲ ਨਜ਼ਰ ਆਉਂਦਾ ਆਪਣੇ ਫੇਸ ਤੇ, ਜਿਸ ਦੇ ਕਰਕੇ ਕਿ ਫੇਸ ਆਪਣਾ ਸੋਹਣਾ ਨਹੀਂ ਲੱਗਦਾ ਹਨਾ। ਤੇ ਵਾਰ-ਵਾਰ ਆਪਾਂ ਨੂੰ ਹਰ ਵਕਤ ਆਪਾਂ ਨੂੰ ਕੋਲ ਰੁਮਾਲ ਰੱਖਣਾ ਪੈਂਦਾ ਤੇ ਆਪਾਂ ਨੂੰ ਵਾਈਪ ਕਰਨਾ ਪੈਂਦਾ ਆਪਣਾ ਫੇਸ ਹਨਾ ਜੀ। ਜਾਂ ਫਿਰ ਆਪਾਂ ਨੂੰ ਹਨਾ ਦਿਨ ਦੇ ਵਿੱਚ ਚਾਰ ਪੰਜ ਵਾਰੀ ਆਪਣਾ ਫੇਸ ਵਾਸ਼ ਕਰਨਾ ਪੈਂਦਾ ਹਨਾ। ਬਾਹਰ ਅੰਦਰ ਕਿਤੇ ਜਾਂਦੇ ਹਾਂ ਤਾਂ ਆਪਾਂ ਨੂੰ ਪ੍ਰੋਬਲਮ ਹੁੰਦੀ ਹੈ ਇਸ ਚੀਜ਼ ਨਾਲ, ਤੇ ਨਾਲ ਨਾਲ ਪ੍ਰੋਬਲਮਸ ਵੀ ਕ੍ਰੀਏਟ ਹੁੰਦੀਆਂ ਨੇ ਹਨਾ ਜੀ। ਤੇ ਇਹਨੂੰ ਸੈੱਟ ਕਰਨ ਲਈ ਆਪਾਂ ਸਿਰਫ ਦੋ ਚੀਜ਼ਾਂ ਦਾ ਹੀ ਯੂਜ਼ ਕਰਾਂਗੇ, ਕਿਉਂਕਿ ਸਭ ਨੂੰ ਪਤਾ ਹੈ ਨਾ ਬੇਸਣ ਨਾਲ ਹੈ ਜਿਹੜਾ ਆਪਣਾ ਫੇਸ ਆਇਲੀ ਹੈ ਉਹ ਸੈੱਟ ਹੁੰਦਾ ਗਾ, ਠੀਕ ਹੈ ਜੀ। ਆਇਲ ਰਿਡਿਊਸ ਕਰਦਾ ਗਾ ਜਿਹੜਾ ਬੇਸਣ ਹੁੰਦਾ ਗਾ। ਤੇ ਬੇਸਣ ਦੇ ਵਿੱਚ ਆਪਾਂ ਕੋਈ ਵੀ ਆਇਲੀ ਚੀਜ਼ ਨਹੀਂ ਪਾਉਣੀ, ਜਿਵੇਂ ਕਿ ਕੋਈ ਆਇਲ ਵਗੈਰਾ ਹੋ ਗਿਆ ਹਨਾ ਜੀ, ਜਾਂ ਮਲਾਈ ਹੋ ਗਈ, ਦਹੀਂ ਹੋ ਗਈ, ਤਾਂ ਆਪਾਂ ਉਹਦੇ ਵਾਸਤੇ ਜਾਂ ਤਾਂ ਰੋਜ਼ ਵਾਟਰ ਯੂਜ਼ ਕਰਾਂਗੇ ਜਾਂ ਫਿਰ ਆਪਾਂ ਰਾ ਮਿਲਕ ਯੂਜ਼ ਕਰ ਲਾਂਗੇ, ਠੀਕ ਹੈ ਜੀ। ਕਿਉਂਕਿ ਦਹੀਂ ਤੇ ਮਲਾਈ ਦੇ ਵਿੱਚ ਜ਼ਿਆਦਾ ਹੁੰਦਾ, ਚਿਕਨੀ ਹੁੰਦੀ ਹੈ ਜ਼ਿਆਦਾ, ਉਹ ਆਇਲ ਜ਼ਿਆਦਾ ਹੁੰਦਾ ਗਾ। ਤੇ ਤਾਂ ਕਰਕੇ ਆਪਾਂ ਇੱਕ ਤਾਂ ਇਹਦੇ ਵਾਸਤੇ ਯੂਜ਼ ਕਰਾਂਗੇ ਬੇਸਣ। ਬੇਸਣ ਦੇ ਵਿੱਚ ਆਪਾਂ ਪਾ ਲਾਂਗੇ ਰਾ ਮਿਲਕ, ਠੀਕ ਹੈ ਜੀ। ਰਾ ਮਿਲਕ ਆਪਾਂ ਤਾਂ ਪਾਵਾਂਗੇ ਕਿਉਂਕਿ ਮਿਲਕ ਤੋਂ ਬਿਨਾ ਪੇਸਟ ਨਹੀਂ ਬਣਨਾ ਇਹਦਾ, ਠੀਕ ਹੈ ਜੀ। ਇਹਨੂੰ ਇਹਦਾ ਚੰਗੀ ਤਰ੍ਹਾਂ ਆਪਾਂ ਪੇਸਟ ਬਣਾ ਲਾਂਗੇ। ਹੁਣ ਆਪਾਂ ਬਰੱਸ਼ ਯੂਜ਼ ਕਰਨ ਲੱਗ ਗਏ ਫੇਸ ਤੇ, ਠੀਕ ਹੈ ਜੀ। ਪਹਿਲਾਂ ਆਪਾਂ ਹੱਥ ਦੇ ਨਾਲ ਹੀ ਜਿਹੜਾ ਕੋਈ ਵੀ ਪੇਸਟ ਸੀਗਾ ਉਹ ਲਗਾ ਲੈਂਦੇ ਸੀਗੇ, ਠੀਕ ਹੈ ਜੀ। ਮੈਂ ਜੇਕਰ ਮੇਰਾ ਫੇਸ ਮੈਨੂੰ ਜ਼ਿਆਦਾ ਆਇਲੀ ਲੱਗਦਾ ਹੈ ਨਾ ਜੀ, ਤਾਂ ਫਿਰ ਮੈਂ ਇਹੀ ਰੈਮੇਡੀ ਹੈ ਜਿਹੜੀ ਲਗਾਤਾਰ ਯੂਜ਼ ਕਰਦੀ ਹਾਂ, ਠੀਕ ਹੈ ਜੀ। ਤੁਸੀਂ ਕਿੰਨੇ ਦਿਨ ਵੀ ਲਗਾਤਾਰ ਕਰ ਸਕਦੇ ਹੋ। ਜਦੋਂ ਤੁਹਾਨੂੰ ਲੱਗਿਆ ਕਿ ਹੁਣ ਫੇਸ ਹੈ ਜਿਹੜਾ ਆਇਲੀ ਨਹੀਂ ਹੈਗਾ, ਠੀਕ ਹੋ ਗਿਆ ਹੈਗਾ, ਤਾਂ ਫਿਰ ਤੁਸੀਂ ਇਹਨੂੰ ਬੰਦ ਕਰ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਨਾਲ ਹਨਾ ਜੇ ਤੁਸੀਂ ਆਇਲੀ ਚੀਜ਼ਾਂ ਜ਼ਿਆਦਾ ਖਾਂਦੇ ਹੋ ਹਨਾ, ਫਾਸਟ ਫੂਡ ਵਗੈਰਾ ਜ਼ਿਆਦਾ ਖਾਂਦੇ ਹੋ, ਜਾਂ ਤੁਸੀਂ ਘਿਓ ਤੋਂ ਬਣੀਆਂ ਚੀਜ਼ਾਂ ਹਨਾ, ਜਿਵੇਂ ਕਿ ਘਰ ਦੇ ਵਿੱਚ ਜਿਵੇਂ ਦਹੀਂ ਹੋ ਗਿਆ, ਮੱਖਣੀ ਹੋ ਗਈ, ਇਹ ਚੀਜ਼ਾਂ ਤੁਸੀਂ ਦੇਸੀ ਘਿਓ ਹੋ ਗਿਆ ਹਨਾ, ਇਹ ਚੀਜ਼ਾਂ ਤੁਸੀਂ ਜ਼ਿਆਦਾ ਖਾਂਦੇ ਪੀਂਦੇ ਹੋ ਹਨਾ, ਤਾਂ ਫਿਰ ਇਸ ਚੀਜ਼ 'ਤੇ ਤੁਹਾਨੂੰ ਕੰਟਰੋਲ ਕਰਨਾ ਪੈਣਾ, ਠੀਕ ਹੈ ਜੀ। ਥੋੜ੍ਹਾ ਜਿਹਾ ਉਹਦੇ ਕਰਕੇ ਵੀ ਜਿਹੜਾ ਉਹ ਆਇਲ ਹੁੰਦਾ ਆਪਣੀ ਬਾਡੀ ਦੇ ਵਿੱਚ ਹਨਾ, ਉਹ ਆਪਣੇ ਫੇਸ 'ਤੇ ਜਿਹੜਾ ਨਜ਼ਰ ਆਉਂਦਾ ਹੈਗਾ, ਠੀਕ ਹੈ। ਉਹਦੇ ਕਰਕੇ ਫੇਸ ਹੈ ਜਿਹੜਾ ਜ਼ਿਆਦਾ ਆਇਲੀ ਲੱਗਦਾ। ਮੇਰਾ ਫੇਸ ਵੀ ਆਇਲੀ ਲੱਗ ਰਿਹਾ ਹੈਗਾ ਵੀਡੀਓ ਦੇ ਵਿੱਚ, ਠੀਕ ਹੈ ਜੀ। ਤਾਂ ਆਪਾਂ ਇਹਨੂੰ ਅਪਲਾਈ ਕਰ ਲਾਂਗੇ ਆਪਣੇ ਫੇਸ 'ਤੇ। ਇੰਨਾ ਠੰਡਾ ਠੰਡਾ ਲੱਗ ਰਿਹਾ ਨਾ ਇਹ ਲਗਾਉਣ 'ਤੇ, ਇੱਕ ਗਰਮੀ ਇੰਨੀ ਹੈ, ਵਧੀਆ ਲੱਗ ਰਿਹਾ, ਫੀਲ ਵਧੀਆ ਹੋ ਰਿਹਾ ਹੈਗਾ, ਠੰਡਾ ਠੰਡਾ ਜਿਹਾ ਲੱਗ ਰਿਹਾ। ਜਦੋਂ ਆਪਾਂ ਜਿਹੜਾ ਬਰੱਸ਼ ਆ ਉਹ ਪਹਿਲੀ ਵਾਰ ਯੂਜ਼ ਕਰ ਲਿਆ ਕਰ ਰਹੇ ਹਾਂਗੇ।
ਨਹੀਂ, ਮੈਂ ਹੱਥ ਨਾਲ ਹੀ ਫੱਟੇ ਚੱਕ ਦਿੰਦੀ ਹੁੰਨੀ ਆ। ਹਾਂਜੀ, ਹੁਣ ਆਪਾਂ ਚੰਗੀ ਤਰ੍ਹਾਂ ਅਪਲਾਈ ਜਿਹੜਾ ਕਰ ਲਿਆ ਹੈਗਾ ਸਾਰਾ ਸੀਗਾ ਜਿਹੜਾ ਆਪਾਂ ਮੋਟੀ ਮੋਟੀ ਲੇਅਰ ਲਗਾ ਲਈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਅੱਧਾ ਘੰਟਾ ਰੱਖਾਂਗੇ। ਅੱਧੇ ਘੰਟੇ ਤੋਂ ਬਾਅਦ ਜਦੋਂ ਇਹ ਡਰਾਈ ਹੋ ਗਿਆ, ਥੋੜ੍ਹਾ ਥੋੜ੍ਹਾ ਖਿੱਚ ਜਿਹੀ ਪੈਣ ਲੱਗ ਗਈ ਆਪਣੇ ਫੇਸ ਤੇ, ਤਾਂ ਆਪਾਂ ਇਹਨੂੰ ਸਾਫ਼ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਮਿਲਦੇ ਹਾਂ ਆਪਾਂ ਇਹਨੂੰ ਸਾਫ਼ ਕਰਨ ਤੋਂ ਬਾਅਦ, ਠੀਕ ਹੈ ਜੀ। ਹਾਂਜੀ, ਆਪਾਂ ਆਪਣਾ ਚਿਹਰਾ ਸੀ ਜਿਹੜਾ ਵਾਸ਼ ਕਰ ਲਿਆ ਸੀਗਾ ਤੇ ਇਹਨੂੰ ਟੈਪ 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 ਕਰਕੇ ਆਪਾਂ ਸਾਫ਼ ਕਰ ਲਾਂਗੇ, ਸੁਕਾ ਲਾਂਗੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਰਿਜ਼ਲਟ, ਤੁਹਾਨੂੰ ਪਤਾ ਲੱਗਿਆ ਹਲਕਾ ਫਰਕ ਪਿਆ ਹੈਗਾ। ਤੁਸੀਂ ਵੀਡੀਓ ਨੂੰ ਬੈਕ ਕਰਕੇ ਵੀ ਦੇਖ ਸਕਦੇ ਹੋ ਕਿ ਕਿੰਨਾ ਆਇਲ ਚਮਕ ਰਿਹਾ ਸੀ ਮੇਰੇ ਫੇਸ ਤੇ ਪਹਿਲਾਂ ਤੇ ਆਪਣਾ ਇਹ ਪੈਕ ਲਾਉਣ ਤੋਂ ਬਾਅਦ ਕਿੰਨਾ ਫਰਕ ਪਿਆ ਹੈਗਾ, ਠੀਕ ਹੈ ਜੀ। ਤੇ ਤੁਸੀਂ ਇਹ ਰੈਮੇਡੀ ਉਦੋਂ ਤੱਕ ਯੂਜ਼ ਕਰਨੀ ਹੈ ਜਦ ਤੱਕ ਜਿਹੜਾ ਆਇਲ ਹੈ ਉਹ ਤੁਹਾਡੇ ਫੇਸ ਤੇ ਨਜ਼ਰ ਆਉਣੋਂ ਹਟਦਾ ਨਹੀਂ ਹੈਗਾ, ਉਦੋਂ ਤੱਕ ਤੁਸੀਂ ਕੰਟੀਨਿਊ ਰੱਖ ਸਕਦੇ ਹੋ ਇਹਨੂੰ। ਤੇ ਹੌਲੀ ਹੌਲੀ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ ਜੇ ਤੁਸੀਂ ਕੰਟੀਨਿਊ ਇਸ ਚੀਜ਼ ਨੂੰ ਫੋਲੋ ਕਰੋਗੇ, ਠੀਕ ਹੈ ਜੀ। ਆਇਲ ਨੂੰ ਨਾ ਫੇਸ ਤੋਂ ਆਇਲ ਨੂੰ ਘਟਾਉਣ ਵਾਸਤੇ ਸਿਰਫ ਬੇਸਣ ਹੀ ਹੈ ਜਿਹੜਾ ਕਿ ਵਧੀਆ ਰਿਜ਼ਲਟ ਦਿੰਦਾ ਆਪਾਂ ਨੂੰ, ਠੀਕ ਹੈ ਜੀ। ਇਸ ਰੈਮੇਡੀ ਨੂੰ ਯੂਜ਼ ਕਰਕੇ ਆਪਾਂ ਜਿਹੜਾ ਆਇਲੀ ਫੇਸ ਨੂੰ ਆਪਾਂ ਨਾਰਮਲ ਫੇਸ ਆਪਣਾ ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਨਿਊ ਆਏ ਹੋ ਇਸ ਵੀਡੀਓ ਰਾਹੀਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.